ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਦਲ ਦਲ ਦੇ ਫੁੱਲ ਦਾ ਅਗਲਾ ਕਾਂਡ 11, ਭਾਗ ਪਹਿਲਾ। ਕਮਲ ਨੂੰ ਹੁਣ ਇੰਜ ਲੱਗਣ ਲੱਗ ਪਿਆ ਜਿਵੇਂ ਉਹ ਇੱਕੋ ਵਕਤ ਦੋ ਔਰਤਾਂ ਨਾਲ ਜੁੜਦਾ ਜਾ ਰਿਹਾ ਸੀ। ਉਸ ਨੂੰ ਇਹ ਸਮਝ ਨਹੀਂ ਸੀ ਆ ਰਹੀ ਕਿ ਉਸ ਦਾ ਕਿਸ ਨਾਲ ਜੁੜਨਾ ਉਸ ਲਈ ਠੀਕ ਰਹੇਗਾ। ਉਹ ਜਿਸਮ ਦੀ ਖਿੱਚ ਤੋਂ ਤਾਂ ਉੱਠ ਕੇ ਦੋਨਾਂ ਦੇ ਸੁਭਾਅ ਵੱਲ ਖਿੱਚਿਆ ਜਾ ਰਿਹਾ ਸੀ, ਪਰ ਉਹ ਕਿਸੇ ਕਾਹਲ ਵਿੱਚ ਨਹੀਂ ਸੀ ਪੈਣਾ ਚਾਹੁੰਦਾ। ਸਿਸਲੀ ਦੇ ਦਿਲ ਵਿੱਚ ਕੀ ਸੀ, ਉਸ ਨੂੰ ਕੋਈ ਗਿਆਨ ਨਹੀਂ ਸੀ, ਪਰ ਟਰੀਨਾ ਬਾਰੇ ਉਹ ਜਾਣ ਚੁੱਕਿਆ ਸੀ ਕਿ ਉਹ ਉਸ ਦੇ ਬਹੁਤ ਕਰੀਬ ਆ ਚੁੱਕੀ ਸੀ, ਉਹ ਵੀ ਐਨੀ ਕਰੀਬ ਕਿ ਜਿੱਥੋਂ ਦੂਰ ਜਾਣਾ ਮੁਸ਼ਕਲ ਹੋ ਜਾਇਆ ਕਰਦਾ ਹੈ। ਸਿਸਲੀ ਦੇ ਮਿਲਾਪੜੇ ਅਤੇ ਸਹਿਣਸ਼ੀਲ ਸੁਭਾਅ ਤੋਂ ਬੜਾ ਪ੍ਰਭਾਵਿਤ ਸੀ। ਸਿਸਲੀ ਦੇ ਪੀਟ ਨਾਲੋਂ ਟੁੱਟ ਜਾਣ ਨੂੰ ਉਹ ਬਹੁਤ ਠੀਕ ਸਮਝਦਾ ਸੀ, ਪਰ ਕਦੇ ਉਸ ਦੇ ਮਨ ਵਿੱਚ ਇਹ ਵੀ ਆਉਂਦਾ, ਕਿੰਨਾ ਚੰਗਾ ਹੋਵੇ ਜੇ ਮੈਂ ਨਿਊ ਜਰਸੀ ਚਲਿਆ ਜਾਵਾਂ ਤੇ ਸਿਸਲੀ ਨਾਲ ਆਪਣੀ ਰਹਿੰਦੀ ਜ਼ਿੰਦਗੀ ਗੁਜ਼ਾਰ ਦੇਵਾਂ, ਜੇ ਉਹ ਮੰਨ ਜਾਵੇ। ਕਿੰਨੀ ਵਧੀਆ ਜ਼ਿੰਦਗੀ ਹੋਵੇਗੀ ਉਹ। ਬੜੀ ਸੌਖੀ ਹੋਵੇਗੀ ਜ਼ਿੰਦਗੀ ਕੱਟਣੀ ਉਸ ਔਰਤ ਨਾਲ ਜੋ ਸਿਰਫ ਇੱਕ ਚੰਗੇ ਮਰਦ ਦੀ ਹੀ ਤਲਾਸ਼ ਵਿੱਚ ਹੈ। ਉਹ ਇੱਕ ਸਾਰਤਾ ਭਰਿਆ ਪਿਆਰ ਹੀ ਤਾਂ ਮੰਗਦੀ ਹੈ, ਜਿਵੇਂ ਉਹ ਆਪ ਹੁਣ ਤੀਕ ਮੰਗਦਾ ਆ ਰਿਹਾ ਸੀ। ਫਿਰ ਉਹਨੂੰ ਲੱਗਦਾ ਕਿ ਸਿਸਲੀ ਸ਼ਾਇਦ ਉਸ ਨਾਲ ਨਾ ਜੁੜੇ ਤੇ ਉਸ ਦਾ ਉਸ ਪ੍ਰਤੀ ਜੋ ਥੋੜ੍ਹਾ ਲਗਾਓ ਸੀ ਉਹ ਸ਼ਾਇਦ ਇਸ ਕਰਕੇ ਹੋਵੇ ਕਿ ਉਸ ਰਾਤ ਉਹਨੇ ਸਿਸਲੀ ਨੂੰ ਸ਼ਰਨ ਦਿੱਤੀ ਸੀ, ਜਾਂ ਉਂਝ ਹੀ ਐਨਾ ਮਿਲਾਪੜੀ ਹੋਣਾ ਸਿਸਲੀ ਦਾ ਸਿਰਫ ਸੁਭਾਅ ਹੀ ਹੋਵੇ। ਫਿਰ ਉਹਦਾ ਮਨ ਟਰੀਨਾ ਵੱਲ ਮੁੜਦਾ। ਟਰੀਨਾ ਨੂੰ ਯਾਦ ਕਰਦਿਆਂ ਹੀ ਉਹਨੂੰ ਲੱਗਦਾ ਕਿ ਉਹ ਵੀ ਉਸ ਵਾਂਗ ਜੀਵਨ ਵਿੱਚ ਤਿਲਕੀ ਹੋਈ ਕਲਾਕਾਰ ਸੀ। ਉਹ ਟਰੀਨਾ ਨੂੰ ਸਿਸਲੀ ਨਾਲੋਂ ਜ਼ਿਆਦਾ ਜਾਣਦਾ ਸੀ। ਟਰੀਨਾ ਉਸ ਵਾਂਗ ਅੰਦਰੋਂ ਬਾਹਰੋਂ ਇੱਕ ਹੀ ਤਾਂ ਸੀ। ਅਸਲ ਵਿੱਚ ਉਹਨੂੰ ਯਾਦ ਕਰਦਿਆਂ ਹੀ ਉਹ ਭਾਵੁਕ ਹੋ ਜਾਂਦਾ ਸੀ। ਉਹ ਸੋਚਦਾ, ਟਰੀਨਾ ਜ਼ਿੰਦਗੀ ਵਿੱਚ ਕੁਝ ਕਰਨਾ ਚਾਹੁੰਦੀ ਹੈ, ਜਿਵੇਂ ਹਰ ਔਰਤ ਚਾਹੁੰਦੀ ਹੈ। ਮੈਨੂੰ ਤਾਂ ਪਹਿਲਾਂ ਵੀ ਉਸ ਦਾ ਵੇਸਵਾ ਹੋਣਾ ਕੋਈ ਬੁਰਾ ਨਹੀਂ ਸੀ ਲੱਗਦਾ, ਕਿਉਂਕਿ ਮੇਰੇ ਤਰਲੇ ਕਰਨ ਤੇ ਵੀ ਉਹ ਮੇਰੇ ਵੱਲ ਮੁੜੀ ਸੀ, ਪਰ ਹੁਣ ਮੇਰਾ ਮਨ ਨਹੀਂ ਚਾਹੁੰਦਾ ਕਿ ਉਹ ਕਿਸੇ ਹੋਰ ਮਰਦ ਕੋਲ ਜਾਵੇ। ਉਹ ਤਾਂ ਇੱਕ ਫੁੱਲ ਹੈ ਸੁਗੰਧੀ ਨਾਲ ਭਰੀ ਹੋਈ, ਜੋ ਦਲਦਲ ਵਿੱਚ ਜਾ ਡਿੱਗੀ। ਅਜੀਬ ਜਿਹੀ ਦੁਨੀਆ ਵਿੱਚ ਰਹਿ ਕੇ ਵੀ ਉਹ ਆਪਣੇ ਬਹੁਤ ਸਾਰੇ ਗੁਣ ਸੰਭਾਲੀ ਬੈਠੀ ਹੈ। ਉਸ ਦੇ ਵਾਂਗ ਹੀ ਤਾਂ ਘਰੋਂ ਘਰੀ ਬਹੁਤ ਸਾਰੀਆਂ ਔਰਤਾਂ ਕਿਸੇ ਮਜਬੂਰੀ ਵਿੱਚ ਆਪਣੇ ਘਰ ਵਕਤ ਕੱਟਦੀਆਂ ਹੋਣਗੀਆਂ, ਇੱਕ ਘਰ ਲਈ, ਬੱਚੇ ਲਈ ਤੇ ਨਾਮ ਲਈ, ਜਿਸ ਕਾਰਨ ਉਹਨਾਂ ਨੂੰ ਸਮਾਜ ਵਿੱਚ ਇੱਜ਼ਤ ਮਿਲਦੀ ਹੈ, ਭਾਵੇਂ ਉਹ ਜ਼ਿਆਦਾਤਰ ਤੜਫਣ ਦੀ ਚਾਸ਼ਨੀ ਵਿੱਚ ਤਲਦੀਆਂ ਰਹਿੰਦੀਆਂ ਹੋਣ। ਉਹਨਾਂ ਨੂੰ ਸ਼ਾਇਦ ਇਹ ਅਹਿਸਾਸ ਹੁੰਦਾ ਰਹਿੰਦਾ ਹੋਵੇ ਕਿ ਮਨ ਤੇ ਖਿਆਲ ਦੀ ਆਜ਼ਾਦੀ ਅਤੇ ਮਰਦ ਦੇ ਬਰਾਬਰ ਹੋਣ ਦੀ ਇੱਛਾ ਭਲਾ ਕਦੋਂ ਉਹਨਾਂ ਦੇ ਪਤੀਆਂ ਨੂੰ ਮਨਜ਼ੂਰ ਹੋਵੇਗੀ। ਅਜਿਹੀਆਂ ਔਰਤਾਂ ਬਹੁਤ ਘੱਟ ਹੋਣਗੀਆਂ ਜਿਨ੍ਹਾਂ ਦੇ ਪਤੀ ਪਿਆਰ ਵਿੱਚ ਉਹਨਾਂ ਦੀ ਸੋਚ ਨੂੰ ਨਿਵਾਜਦੇ ਹੋਣਗੇ ਤੇ ਉਹਨਾਂ ਦੀ ਖੁਸ਼ੀ ਵਿੱਚੋਂ ਖੁਸ਼ੀ ਲੱਭਦੇ ਹੋਣਗੇ, ਪਰ ਹੋਣਗੇ ਜ਼ਰੂਰ ਤੇ ਬਹੁਤ ਹੋਣਗੇ। ਪਰ ਬਹੁਤੇ ਤਾਂ ਆਪਣੀ ਮਰਦ ਵਾਲੀ ਹੈਂਕੜ ਵਿੱਚੋਂ ਨਹੀਂ ਨਿਕਲ ਸਕਦੇ ਹੋਣਗੇ। ਤੇ ਕਈ ਵਾਰ ਉਲਟ ਵੀ ਹੁੰਦਾ ਹੈ, ਜਿਵੇਂ ਮੈਂ ਸੀਰਤ ਕੋਲੋਂ ਸਿਰਫ ਪਿਆਰ ਮੰਗਿਆ ਸੀ ਅਤੇ ਸੀਰਤ ਮੈਨੂੰ ਉਹ ਵੀ ਨਹੀਂ ਸੀ ਦੇ ਸਕੀ ਜਿਵੇਂ ਉਹਨੂੰ ਮੇਰੀ ਲੋੜ ਹੀ ਨਾ ਹੋਵੇ। ਹਾਂ, ਟਰੀਨਾ ਮੇਰੇ ਵੱਲ ਕਿੰਨਾ ਮੁੜ ਗਈ ਹੈ ਤੇ ਹੁਣ ਮੇਰੀ ਸੋਚ ਉਸ ਦੀ ਮਿੱਤਰਤਾ ਉੱਤੇ ਕੇਂਦਰਿਤ ਰਹਿੰਦੀ ਹੈ ਤੇ ਉਸ ਦਾ ਮੈਨੂੰ ਫਿਕਰ ਵੀ ਰਹਿੰਦਾ ਹੈ। ਹੁਣ ਮੈਨੂੰ ਕਿਉਂ ਚੰਗਾ ਨਹੀਂ ਲੱਗਦਾ ਜਦੋਂ ਟਰੀਨਾ ਕਿਸੇ ਹੋਰ ਮਰਦ ਨੂੰ ਮਿਲਣ ਜਾਂਦੀ ਹੈ? ਮੇਰੇ ਮਨ ਵਿੱਚ ਬੜੇ ਅਜੀਬ ਜਿਹੇ ਖਿਆਲ ਆਉਣ ਲੱਗ ਪੈਂਦੇ ਹਨ ਤੇ ਹੁਣ ਇਹ ਵੀ ਮੈਨੂੰ ਚੰਗਾ ਨਹੀਂ ਲੱਗਦਾ ਕਿ ਉਹ ਆਪਣੇ ਗਾਹਕ ਬਾਰੇ ਮੈਨੂੰ ਕੁਝ ਦੱਸੇ। ਮਨ ਕਰਦਾ ਹੈ ਕਿ ਉਸ ਨੂੰ ਇਸ ਕੰਮ ਤੋਂ ਬਿਲਕੁਲ ਰੋਕ ਦੇਵਾਂ। ਇਹ ਮੇਰੇ ਅੰਦਰ ਕੀ ਹੋ ਰਿਹਾ ਹੈ?
ਉਸ ਨੂੰ ਪੈਸੇ ਚਾਹੀਦੇ ਨੇ ਤੇ ਮੈਂ ਕਿੰਨੇ ਕੁ ਪੈਸੇ ਉਸ ਨੂੰ ਦੇ ਸਕਦਾ ਹਾਂ? ਉਹ ਕਾਸਮੈਟਿਕ ਸਟੋਰ ਖੋਲ੍ਹਣਾ ਚਾਹੁੰਦੀ ਹੈ। ਕਿਉਂ ਨਾ ਟਰੀਨਾ ਦੀ ਮੈਂ ਮਦਦ ਕਰਾਂ ਤਾਂ ਕਿ ਉਹ ਕਾਸਮੈਟਿਕ ਸਟੋਰ ਖੋਲ੍ਹ ਲਵੇ। ਫਿਰ ਉਹਨੂੰ ਉਸ ਦਲਦਲ ਦੇ ਵੱਲ ਕਦੇ ਜਾਣ ਦੀ ਲੋੜ ਹੀ ਨਾ ਪਵੇ। 2-2 ਘੰਟੇ ਜਾਂ 2 ਹਫ਼ਤੇ ਲਈ ਕਿਸੇ ਕੋਲ ਵਿਕਣ ਦੀ ਥਾਂ ਉਹ ਕਾਸਮੈਟਿਕ ਸਟੋਰ ਦੀ ਮਾਲਕ ਬਣ ਕੇ ਜੀਵੇ। ਇੱਥੇ ਇੱਕ ਪੌਰਨ ਸਟਾਰ ਸੀ, ਕੀ ਨਾਂ ਸੀ? ਫਿਰ ਉਹ ਮਸ਼ਹੂਰ ਅਭਿਨੇਤਰੀ ਬਣ ਗਈ ਸੀ। ਜਦੋਂ ਸਮਾਜ ਕਿਸੇ ਇਨਸਾਨ ਨੂੰ ਉੱਤੇ ਚੁੱਕਦਾ ਤਦ ਉਹ ਇਨਸਾਨ ਕੋਈ ਵੀ ਹੋਵੇ, ਮਤਲਬ ਭਾਵੇਂ ਪੌਰਨ ਸਟਾਰ ਰਹੀ ਹੋਵੇ, ਉਹ ਵੱਡਾ ਬਣ ਜਾਂਦਾ ਹੈ। ਪਰ ਇਹ ਸਮਾਜ ਜਿਹੜੇ ਇਨਸਾਨ ਦੇ ਮਗਰ ਪੈਂਦਾ ਉਸ ਨੂੰ ਲੋਕਾਂ ਦੀ ਨਜ਼ਰਾਂ ਵਿੱਚ ਬੁਰਾ ਕਰਕੇ ਰੱਖ ਦਿੰਦਾ ਹੈ। ਟਰੀਨਾ ਵਰਗੀ ਔਰਤ ਕੁਝ ਵੀ ਬਣ ਸਕਦੀ ਸੀ ਜੇ ਹਾਲਾਤ ਉਸ ਦੇ ਬੁਰੇ ਨਾ ਹੁੰਦੇ। ਹੋਰ ਕਿੰਨੀਆਂ ਹੀ ਟਰੀਨਾ ਹੋਣਗੀਆਂ ਜਿਹੜੀਆਂ ਇਸ ਪਾਸੇ ਵੱਲ ਮੋੜ ਦਿੱਤੀਆਂ ਗਈਆਂ ਹੋਣਗੀਆਂ ਤੇ ਦਲਦਲ ਵਿੱਚ ਫਸੀਆਂ ਬੈਠੀਆਂ ਹੋਣਗੀਆਂ ਤੇ ਦਲਦਲ ਵਿੱਚੋਂ ਨਿਕਲਣਾ ਚਾਹੁੰਦੀਆਂ ਹੋਣ। ਹੁਣ ਵੀ ਟਰੀਨਾ ਇੱਕ ਬਹੁਤ ਹੀ ਵਧੀਆ ਔਰਤ ਹੈ। ਹਾਂ, ਉਸ ਨਾਲ ਜ਼ਿੰਦਗੀ ਗੁਜ਼ਾਰੀ ਜਾ ਸਕਦੀ ਹੈ, ਇੰਜ ਤਨਹਾਈ ਵਿੱਚ ਕੁੱਟ-ਕੁੱਟ ਕੇ ਮਰਨ ਦੀ ਥਾਂ ਤੇ। ਇੰਜ ਸੋਚਦਾ ਸੋਚਦਾ ਕਦੇ ਉਹ ਆਪਣਾ ਘਰ ਟਰੀਨਾ ਨਾਲ ਵਸਾ ਲੈਂਦਾ ਤੇ ਕਦੇ ਸਿਸਲੀ ਨਾਲ। ਕਦੇ ਅਸਲੀਅਤ ਦੀ ਦਹਿਲੀਜ਼ ਉੱਤੇ ਪੈਰ ਧਰ ਕੇ ਉਹ ਇਸ ਗੱਲ ਦਾ ਅਹਿਸਾਸ ਕਰਨ ਲੱਗ ਪੈਂਦਾ ਕਿ ਟਰੀਨਾ ਤੇ ਸਿਸਲੀ ਭਾਵੇਂ ਉਸ ਨੂੰ ਇੱਕ ਵਧੀਆ ਇਨਸਾਨ ਸਮਝਦੀਆਂ ਸਨ, ਪਰ ਉਹ ਦੋਨੋਂ ਉਸ ਕੋਲੋਂ ਅਜੇ ਵੀ ਬਹੁਤ ਦੂਰ ਸਨ। ਉਹ ਉਸ ਨੂੰ ਕਿੰਨਾ ਵੀ ਪਸੰਦ ਕਰਦੀਆਂ ਸਨ, ਪਰ ਉਹ ਉਸ ਦੇ ਪਿਆਰ ਵਿੱਚ ਨਹੀਂ ਸੀ ਜੀ ਰਹੀਆਂ। ਇਸ ਗੱਲ ਨੂੰ ਵੀ ਕਦੇ-ਕਦੇ ਉਹ ਸੱਚ ਸਮਝਣ ਲੱਗ ਪੈਂਦਾ ਸੀ। ਉਹਨਾਂ ਦਾ ਦਿਲ ਕਿੱਥੇ ਸੀ, ਉਹਨੂੰ ਅਸਲ ਵਿੱਚ ਕੋਈ ਪਤਾ ਨਹੀਂ ਸੀ ਲੱਗ ਰਿਹਾ। ਉਹ ਸੋਚਦਾ ਪਿਆਰ ਬਿਨਾਂ ਰਿਸ਼ਤਾ ਕੱਚੇ ਧਾਗੇ ਵਰਗਾ ਹੁੰਦਾ ਤੇ ਇਸ ਦੇ ਟੁੱਟਣ ਦੀ ਚਿੰਤਾ ਬਣੀ ਰਹਿੰਦੀ ਹੈ। ਇਸ ਅਹਿਸਾਸ ਨਾਲ ਉਹ ਫਿਰ ਆਪਣੇ ਆਪ ਨੂੰ ਇਕੱਲਾ ਸਮਝਣ ਲੱਗ ਪੈਂਦਾ ਤੇ ਇਕੱਲ ਉਸ ਦੇ ਸਾਹ ਘੁੱਟਣ ਲੱਗ ਪੈਂਦੀ, ਉਸ ਨੂੰ ਦੁਨੀਆ ਝੂਠੀ ਲੱਗਣ ਲੱਗ ਪੈਂਦੀ। ਤਦੇ ਉਹ ਉੱਠਦਾ, ਮਿੱਟੀ ਤਿਆਰ ਕਰਦਾ ਤੇ ਕੁਝ ਬਣਾਉਣ ਲੱਗ ਪੈਂਦਾ। ਕਈ ਦਿਨ ਲੰਘਣ ਤੋਂ ਬਾਅਦ ਇੱਕ ਸ਼ਾਮ ਨੂੰ ਕਮਲ ਬੈਠਾ ਟੀਵੀ ਵੇਖ ਰਿਹਾ ਸੀ ਕਿ ਟਰੀਨਾ ਦਾ ਫੋਨ ਆ ਗਿਆ। ਕਮਲ, ਕੀ ਤੂੰ ਘਰ ਹੀ ਹੈ? ਹਾਂ, ਕਿੱਧਰ ਗੁੰਮ ਹੋ ਗਈ ਸੀ ਤੂੰ ਟਰੀਨਾ? ਆ ਕੇ ਦੱਸਾਂਗੀ। ਚੰਗਾ, ਮੈਂ ਆ ਰਹੀ ਹਾਂ। ਇਹ ਆਖ ਟਰੀਨਾ ਨੇ ਫੋਨ ਕੱਟ ਦਿੱਤਾ। ਜਦੋਂ ਟਰੀਨਾ ਕਮਲ ਕੋਲ ਆਈ ਤਦ ਉਹ ਖੁਸ਼ ਨਹੀਂ ਸੀ, ਜਿਵੇਂ ਪਹਿਲਾਂ ਉਸ ਕੋਲ ਆਉਂਦਿਆਂ ਉਹ ਖਿੜ ਜਾਇਆ ਕਰਦੀ ਸੀ। ਇਸ ਵਾਰ ਉਸ ਦੇ ਚਿਹਰੇ ਉੱਤੇ ਹਲਕੀ ਉਦਾਸੀ ਸੀ। ਉਸ ਦੇ ਨਾਲ ਜਦੋਂ ਸੋਫੇ ਉੱਤੇ ਉਹ ਆ ਬੈਠੀ, ਕਮਲ ਨੇ ਸੈਂਟ ਪੌਲੀ ਦੀ ਬੀਅਰ ਫਰਿੱਜ ਵਿੱਚੋਂ ਕੱਢ ਕੇ ਉਸ ਨੂੰ ਦੇ ਦਿੱਤੀ। ਉਹ ਹੌਲੀ-ਹੌਲੀ ਬੀਅਰ ਦੇ ਘੁੱਟ ਭਰਨ ਲੱਗੀ ਤੇ ਕੁਝ ਦੇਰ ਬਾਅਦ ਕਮਲ ਨੇ ਉਸ ਨੂੰ ਪੁੱਛਿਆ, ਕੀ ਗੱਲ ਤੂੰ ਅੱਜ ਐਨੀ ਉਦਾਸ ਕਿਉਂ ਹੈ? ਉਹ ਗੱਲ ਹੋਈ ਜਿਸ ਦਾ ਮੈਨੂੰ ਤੌਖਲਾ ਸੀ। ਇੱਕ ਝੂਠ ਨੂੰ ਕਾਇਲ ਸੱਚ ਬਣਾ ਕੇ ਮੇਰੇ ਅੱਗੇ ਪੇਸ਼ ਕਰਦਾ ਰਿਹਾ। ਮੇਰੀ ਸਾਰੀ ਕਹਾਣੀ ਤੂੰ ਪਹਿਲਾਂ ਚੁੱਪ ਕਰਕੇ ਸੁਣੀ। ਗੱਲ ਇਹ ਹੈ ਕਿ ਉਸ ਦੀ ਪਤਨੀ ਜੋ ਵੀਲ ਚੇਅਰ ਉੱਤੇ ਸੀ, ਮੈਨੂੰ ਮਿਲੀ। ਮਤਲਬ ਕਾਇਲ ਨੇ ਹੀ ਮੈਨੂੰ ਉਹਨੂੰ ਮਿਲਾਇਆ, ਜਿਵੇਂ ਉਹਨੇ ਵਾਅਦਾ ਕੀਤਾ ਸੀ। ਉਹ ਮੈਨੂੰ ਆਪਣੇ ਘਰ ਲੈ ਗਿਆ। ਸ਼ੁਰੂ ਵਿੱਚ ਉਹ ਮੈਨੂੰ ਇੰਜ ਮਿਲੀ ਜਿਵੇਂ ਉਹ ਮੈਨੂੰ ਮਿਲ ਕੇ ਬਹੁਤ ਖੁਸ਼ ਸੀ। ਉਸ ਦੇ ਦੋਨੋਂ ਬੱਚੇ ਸਕੂਲ ਵਿੱਚ ਸਨ। ਅਸੀਂ ਤਿੰਨੋਂ ਬਾਹਰ ਲਾਨ ਵਿੱਚ ਬੈਠ ਗਏ। ਅਸੀਂ ਆਮ ਜਿਹੀਆਂ ਗੱਲਾਂ ਕਰਨ ਵਿੱਚ ਰੁੱਝ ਗਏ। ਇੰਜ ਅਸੀਂ ਗੱਲਾਂ ਹੀ ਕਰ ਰਹੇ ਸੀ ਕਿ ਕਾਇਲ ਨੂੰ ਇੱਕ ਫੋਨ ਆ ਗਿਆ, ਜਿਸ ਕਰਕੇ ਉਹ ਉੱਠ ਕੇ ਸਾਡੇ ਕੋਲੋਂ ਇੱਕ ਪਾਸੇ ਨੂੰ ਚਲਿਆ ਗਿਆ। ਕਾਇਲ ਦੀ ਪਤਨੀ ਦਾ ਨਾਂ ਐਰੀਕਾ ਹੈ। ਕਾਇਲ ਦੇ ਇੱਕ ਪਾਸੇ ਜਾਣ ਉੱਤੇ ਐਰੀਕਾ ਨੇ ਮੈਨੂੰ ਆਖਿਆ, ਕੀ ਨਾਂ ਹੈ ਤੇਰਾ? ਮੈਂ ਕਿਹਾ, ਟਰੀਨਾ। ਤੇ ਉਹਨੇ ਫਿਰ ਮੈਨੂੰ ਕਿਹਾ, ਟਰੀਨਾ, ਤੂੰ ਜੇ ਵਿਆਹੀ ਹੋਵੇਂ ਤੇ ਤੇਰੇ ਕੋਲ ਤੇਰਾ ਪਤੀ ਇੱਕ ਜਨਾਨੀ ਲੈ ਕੇ ਆਵੇ, ਸਿਰਫ ਇਹ ਦੱਸਣ ਲਈ ਕਿ ਉਹ ਉਸ ਜਨਾਨੀ ਨਾਲ ਅਕਸਰ ਸੌਂਦਾ, ਤੈਨੂੰ ਕਿਵੇਂ ਲੱਗੇਗਾ? ਉਹਦੇ ਮੂੰਹੋਂ ਇਹ ਸ਼ਬਦ ਸੁਣ ਕੇ ਮੈਂ ਚੁੱਪ ਹੋ ਗਈ, ਜਿਵੇਂ ਮੇਰੇ ਮੂੰਹ ਨੂੰ ਜਿੰਦਰਾ ਲੱਗ ਗਿਆ ਹੋਵੇ।
ਮੈਨੂੰ ਕੋਈ ਉੱਤਰ ਆ ਹੀ ਨਹੀਂ ਸੀ ਰਿਹਾ। ਮੈਂ ਆਪਣੀਆਂ ਅੱਖਾਂ ਉਸ ਤੋਂ ਪਾਸੇ ਕਰ ਲਈਆਂ। ਉਹ ਫਿਰ ਬੋਲੀ, ਮੈਂ ਅਪਾਹਜ ਹਾਂ, ਕਾਇਲ ਮੇਰਾ ਬਹੁਤ ਖਿਆਲ ਕਰਦਾ ਹੈ, ਪਰ ਇਸ ਦਾ ਮਤਲਬ ਇਹ ਤਾਂ ਨਹੀਂ ਕਿ ਹਰ ਮਹੀਨੇ ਨਵੀਆਂ ਜਨਾਨੀਆਂ ਲਿਆ ਕੇ ਉਹ ਮੈਨੂੰ ਮਿਲਾਵੇ ਤੇ ਦੱਸੇ ਕਿ ਇਹਨਾਂ ਨਾਲ ਉਹ ਐਸ਼ਾਂ ਕਰਦਾ ਰਹਿੰਦਾ। ਮੇਰੇ ਦਿਲ ਉੱਤੇ ਜੋ ਗੁਜ਼ਰਦੀ ਹੈ ਉਹ ਮੈਨੂੰ ਹੀ ਪਤਾ ਹੈ। ਤਕਰੀਬਨ 7 ਸਾਲ ਤੋਂ ਇੰਝ ਹੀ ਹੋ ਰਿਹਾ ਹੈ। ਹੁਣ ਵੀ ਇਸ ਹਾਲਤ ਵਿੱਚ ਵੀ ਮੈਂ ਬਿਸਤਰ ਵਿੱਚ ਇਸ ਦੀ ਭੁੱਖ ਪੂਰੀ ਕਰਨ ਦੀ ਕੋਸ਼ਿਸ਼ ਵਿੱਚ ਰਹਿੰਦੀ ਹਾਂ, ਪਰ ਇਸ ਨੂੰ ਕਦੇ ਰੱਜ ਨਹੀਂ ਆਉਂਦਾ। ਇਹ ਕਾਮਿਕ ਬਿਮਾਰੀ ਦਾ ਮਰੀਜ਼ ਹੈ। ਇਹ ਬਹੁਤ ਹੀ ਕਾਮਗ੍ਰਸਤ ਬੰਦਾ ਹੈ। ਇਹਨੂੰ ਇੱਕ ਕੁੱਤਾ ਹੀ ਸਮਝ, ਇੱਧਰ ਉੱਧਰ ਮੂੰਹ ਮਾਰਨ ਵਾਲਾ ਕੁੱਤਾ। ਪਰ ਮੈਂ ਇਸ ਦੀ ਬੇਵਸ ਪਤਨੀ ਹਾਂ। ਇੱਕ ਵੇਸਵਾ ਵਾਂਗ ਮੈਂ ਇਸ ਉੱਤੇ ਨਿਰਭਰ ਹੋ ਗਈ ਹਾਂ। ਮੇਰੇ ਮਨ ਵਿੱਚੋਂ ਕਦੇ ਇਹ ਨਿਕਲਦਾ ਹੀ ਨਹੀਂ ਕਿ ਇਹ ਬੰਦਾ ਪਤਾ ਨਹੀਂ ਕਿੰਨੀਆਂ ਔਰਤਾਂ ਨਾਲ ਸੌਂਦਾ ਹੈ। ਇੱਕ ਤਾਂ ਹੁੰਦਾ ਕਿ ਮੈਨੂੰ ਪਤਾ ਹੀ ਨਹੀਂ, ਪਰ ਇਹ ਉਹਨਾਂ ਜਨਾਨੀਆਂ ਨੂੰ ਮੈਨੂੰ ਮਿਲਾਉਂਦਾ ਵੀ ਹੈ ਤੇ ਇੰਜ ਮੇਰੀਆਂ ਨਜ਼ਰਾਂ ਵਿੱਚ ਆਪਣੀ ਇਮਾਨਦਾਰੀ ਵਿਖਾਉਂਦਾ ਕਿ ਮੇਰੇ ਕੋਲੋਂ ਇਹ ਕੁਝ ਨਹੀਂ ਲੁਕਾਉਂਦਾ। ਇੱਕ ਵਾਰ ਇਸਨੇ ਮੈਨੂੰ ਇੱਕ ਫਿਲਮ ਵਿਖਾਈ, ਬ੍ਰੇਕਿੰਗ ਦਾ ਵੇਵਸ। ਉਹ ਫਿਲਮ ਇੱਕ ਡੈਨਿਸ਼ ਡਾਇਰੈਕਟਰ ਲਾਰਸ ਵੋਨ ਦੀ ਹੈ। ਇਹ ਫਿਲਮ 1996 ਵਿੱਚ ਆਈ ਸੀ, ਜਿਸ ਵਿੱਚ ਅਚਾਨਕ ਅਪਾਹਜ ਹੋਣ ਕਰਕੇ ਇੱਕ ਜਵਾਨ ਪਤੀ ਆਪਣੀ ਪਿਆਰੀ ਪਤਨੀ ਤੇ ਤਰਸ ਕਰਕੇ ਉਸ ਨੂੰ ਹੋਰਾਂ ਮਰਦਾਂ ਨਾਲ ਸਰੀਰਕ ਭੁੱਖ ਪੂਰੀ ਕਰਨ ਲਈ ਆਖਦਾ ਹੈ ਤੇ ਉਹ ਕੰਮ ਉਸ ਪਤਨੀ ਨੂੰ ਹੋਰ ਹੀ ਪਾਸੇ ਲੈ ਜਾਂਦਾ। ਫਿਲਮ ਵੇਖਣ ਤੋਂ ਬਾਅਦ ਕਾਇਲ ਨੇ ਮੈਨੂੰ ਕਿਹਾ, ਇਹ ਹੁੰਦਾ ਹੈ ਪਿਆਰ, ਇਸ ਲਈ ਪਿਆਰ ਕਬਜ਼ਾ ਨਹੀਂ ਹੁੰਦਾ। ਤੈਨੂੰ ਮੇਰੇ ਬਾਰੇ ਸੋਚਣਾ ਚਾਹੀਦਾ ਹੈ। ਮੈਂ ਕਾਇਲ ਨੂੰ ਬਹੁਤ ਕੁਝ ਆਖਣਾ ਚਾਹੁੰਦੀ ਸੀ, ਪਰ ਮੈਂ ਚੁੱਪ ਕਰ ਗਈ ਕਿਉਂਕਿ ਮੇਰੀ ਆਪਣੀ ਸਥਿਤੀ ਵਿੱਚ ਚੁੱਪ ਹੀ ਠੀਕ ਸੀ। ਫਿਰ ਕਈ ਵਾਰ ਇਹ ਜਨਾਨੀਆਂ ਨੂੰ ਘਰ ਲਿਆ ਕੇ ਮੈਨੂੰ ਜਤਾਉਂਦਾ ਰਿਹਾ ਕਿ ਇਹ ਸਭ ਕੁਝ ਇਹ ਮੇਰੀ ਆਗਿਆ ਨਾਲ ਕਰਦਾ ਹੈ, ਪਰ ਇਹਨੇ ਕਦੇ ਮੈਨੂੰ ਇਹ ਨਹੀਂ ਪੁੱਛਿਆ ਕਿ ਮੇਰੇ ਉੱਤੇ ਕੀ ਬੀਤਦੀ ਹੈ। ਸਾਡੇ 2 ਬੱਚੇ ਹਨ। ਮੈਂ ਇਸ ਕੈਦ ਵਿੱਚ ਫਸ ਚੁੱਕੀ ਹਾਂ ਕਿ ਤੇਰੇ ਵਰਗੀਆਂ ਜ਼ਨਾਨੀਆਂ ਮੇਰੇ ਦੁੱਖਾਂ ਦੇ ਜ਼ਖਮਾਂ ਉੱਤੇ ਨਮਕ ਲਾਉਂਦੀਆਂ ਰਹਿੰਦੀਆਂ ਹਨ। ਫਿਰ ਐਰਿਕਾ ਨੇ ਆਪਣੀ ਅੱਖਾਂ ਦੇ ਕੋਨਿਆਂ ਵਿੱਚ ਠਹਿਰੇ ਹੋਏ ਹੰਝੂ ਪੂੰਝੇ। ਮੈਨੂੰ ਉਸ ਉੱਤੇ ਬਹੁਤ ਤਰਸ ਆਇਆ ਤੇ ਫਿਰ ਜਰਾ ਜਿਗਰਾ ਕਰਕੇ ਮੈਂ ਉਸ ਨੂੰ ਪੁੱਛਿਆ, ਤੂੰ ਬਿਲਕੁਲ ਠੀਕ ਕਿਹਾ ਐਰਿਕਾ, ਪਰ ਮੈਨੂੰ ਕਾਇਲ ਨੇ ਇਹ ਕਿਹਾ ਸੀ ਕਿ ਕਾਇਲ ਦੇ ਮੇਰੇ ਨਾਲ ਸੌਣ ਕਰਕੇ ਤੂੰ ਖੁਸ਼ ਹੋਵੇਂਗੀ, ਪਰ ਹੁਣ ਤੇਰੇ ਇਹ ਸਭ ਕੁਝ ਦੱਸਣ ਉੱਤੇ ਮੈਨੂੰ ਪਤਾ ਲੱਗਿਆ ਕਿ ਉਸਨੇ ਮੇਰੇ ਕੋਲ ਕੋਰਾ ਝੂਠ ਬੋਲਿਆ ਸੀ। ਬੜਾ ਦੁੱਖ ਹੈ ਮੈਨੂੰ ਇਸ ਸੱਚ ਨੂੰ ਜਾਣ ਕੇ। ਐਰਿਕਾ ਨੇ ਮੁੜ ਕੇ ਮੈਨੂੰ ਫਿਰ ਪੁੱਛਿਆ, ਤੂੰ ਦੱਸ, ਜੇ ਤੂੰ ਮੇਰੀ ਥਾਂ ਉੱਤੇ ਹੋਵੇਂਗੀ ਤੂੰ ਕਿੰਨੀ ਕੁ ਖੁਸ਼ ਹੁੰਦੀ? ਇਸ ਬੰਦੇ ਨੂੰ ਮੇਰੇ ਅਪਾਹਜ ਹੋਣ ਦੇ ਬਹਾਨੇ ਨਾਲ ਮੈਨੂੰ ਜ਼ਲੀਲ ਕਰਨ ਦਾ ਕੀ ਹੱਕ ਹੈ? ਮੈਂ ਉਹਨੂੰ ਆਖਿਆ, ਐਰਿਕਾ ਤੂੰ ਬਿਲਕੁਲ ਠੀਕ ਹੈ, ਤੇਰੀ ਮਜਬੂਰੀ ਦਾ ਇਹ ਲਾਭ ਉਠਾ ਰਿਹਾ। ਮੈਨੂੰ ਤੂੰ ਮਾਫ ਕਰ ਦੇਣਾ ਐਰਿਕਾ, ਕਿਰਪਾ ਕਰਕੇ, ਤੇਰਾ ਵੱਡਾ ਦਿਲ ਹੈ, ਤੂੰ ਮੈਨੂੰ ਮਾਫ ਕਰ ਸਕਦੀ ਹੈ। ਇਹਦੇ ਦਿੱਤੇ ਪੈਸੇ ਮੈਂ ਇੱਥੇ ਤੇਰੇ ਸਾਹਮਣੇ ਇਹਦੇ ਮੱਥੇ ਮਾਰ ਦੇਣੇ ਹਨ ਤੇ ਮੈਂ ਹੁਣੇ ਚਲੇ ਜਾਣਾ। ਮੁੜ ਕੇ ਮੈਂ ਇਸ ਬੰਦੇ ਦੀ ਕਦੇ ਸ਼ਕਲ ਵੀ ਨਹੀਂ ਵੇਖਾਂਗੀ। ਹਾਂ, ਮੈਂ ਕਾਲ ਕਰ ਲਾਂ ਐਰਿਕਾ, ਪਰ ਮੈਂ ਲੋਕਾਂ ਦੇ ਘਰ ਪੁੱਟ ਕੇ ਖੁਸ਼ ਨਹੀਂ ਰਹਿ ਸਕਦੀ। ਮੈਂ ਕਿਸੇ ਨੂੰ ਦੁੱਖ ਦੇ ਹੀ ਨਹੀਂ ਸਕਦੀ। ਤੇਰਾ ਇਹ ਸੱਚ ਜਾਣ ਕੇ ਮੈਨੂੰ ਹੁਣ ਆਪਣੇ ਆਪ ਤੋਂ ਘਿਰਨਾ ਹੋਣ ਲੱਗ ਪਈ ਹੈ। ਮੇਰੇ ਇਹ ਬੋਲ ਸੁਣ ਕੇ ਉਹ ਬੋਲੀ, ਨਹੀਂ, ਤੂੰ ਹੁਣ ਨਹੀਂ ਇੰਜ ਜਾਣਾ, ਕਿਉਂਕਿ ਜੇ ਇੰਜ ਤੂੰ ਇਸ ਨੂੰ ਹੁਣ ਛੱਡ ਕੇ ਚਲੇਗੀ ਤਾਂ ਇਹ ਪਿੱਛੋਂ ਮੇਰੇ ਗਲ ਪੈ ਜਾਵੇਗਾ, ਮੈਨੂੰ ਇਹ ਬਹੁਤ ਬੋਲੇਗਾ। ਮੈਂ ਜੋ ਤੈਨੂੰ ਗੱਲਾਂ ਆਖੀਆਂ ਤੂੰ ਕਿਰਪਾ ਕਰਕੇ ਇਸ ਕੋਲ ਕਦੇ ਨਾ ਆਖੀਂ। ਉਸਨੇ ਮੇਰਾ ਹੱਥ ਫੜ ਕੇ ਬੜੇ ਤਰਲੇ ਨਾਲ ਕਿਹਾ, ਤੇਰੇ ਨਾਲ ਮੈਂ ਸਿਰਫ ਦਿਲ ਸਾਂਝਾ ਕੀਤਾ ਹੈ, ਇਸ ਨਾਲ ਮੇਰਾ ਮਨ ਜ਼ਰਾ ਹਲਕਾ ਹੋ ਗਿਆ, ਪਰ ਮੇਰੇ ਮਨ ਉੱਤੇ ਜ਼ਖਮ ਉਵੇਂ ਦੇ ਉਵੇਂ ਹਨ। ਮਿਹਰਬਾਨੀ ਕਰਕੇ ਆਪਣੀ ਇਸ ਗੱਲਬਾਤ ਨੂੰ ਇਸ ਬੰਦੇ ਨਾਲ ਤੂੰ ਬਿਲਕੁਲ ਵੀ ਸਾਂਝੀ ਨਹੀਂ ਕਰਨੀ, ਨਹੀਂ ਤੂੰ ਮੇਰੀ ਇਹ ਗੱਲ ਸੱਚ ਜਾਣ ਕੇ ਬੰਦਾ ਮੇਰੇ ਨਾਲ ਬਹੁਤ ਬੁਰਾ ਸਲੂਕ ਕਰੇਗਾ।
ਮੈਂ ਕਿਹਾ, ਠੀਕ ਹੈ ਐਰੀਕਾ, ਤੂੰ ਫਿਕਰ ਨਾ ਕਰ, ਮੈਂ ਇੰਜ ਵਤੀਰਾ ਕਰਾਂਗੀ ਜਿਵੇਂ ਤੂੰ ਅਜਿਹੀ ਕੋਈ ਗੱਲ ਮੇਰੇ ਨਾਲ ਕੀਤੀ ਨਹੀਂ। ਆਖ ਕੇ ਮੈਂ ਨੀਵੀਂ ਪਾ ਲਈ। ਫਿਰ ਐਨੇ ਨੂੰ ਕਾਇਲ ਆ ਗਿਆ। ਉਹ ਆਉਂਦਾ ਹੀ ਐਰਿਕਾ ਦੀਆਂ ਸਿਫਤਾਂ ਕਰਨ ਲੱਗ ਪਿਆ। ਉਸ ਤੋਂ ਬਾਅਦ ਉਹ ਆਪਣੇ ਬੱਚਿਆਂ ਦੇ ਭਵਿੱਖ ਬਾਰੇ ਗੱਲਾਂ ਕਰਦਾ ਰਿਹਾ ਕਿ ਕਿਵੇਂ ਉਹ ਉਹਨਾਂ ਦੀ ਪੜ੍ਹਾਈ ਲਈ ਤੇ ਐਰਿਕਾ ਲਈ ਬਹੁਤ ਮਿਹਨਤ ਕਰਦਾ ਆ ਰਿਹਾ ਸੀ। ਅਸੀਂ ਦੋਨੋਂ ਚੁੱਪ ਕਰਕੇ ਉਹਦੀਆਂ ਗੱਲਾਂ ਸੁਣਦੀਆਂ ਰਹੀਆਂ। ਐਰਿਕਾ ਨੇ ਆਪਣੇ ਚਿਹਰੇ ਉੱਤੇ ਝੂਠੀ ਮੁਸਕਰਾਹਟ ਕਾਇਮ ਰੱਖੀ ਤੇ ਮੈਂ ਵੀ ਇਹੋ ਕੋਸ਼ਿਸ਼ ਵਿੱਚ ਰਹੀ ਕਿ ਮੈਂ ਉਸ ਦੇ ਸਾਹਮਣੇ ਇੰਜ ਵਤੀਰਾ ਕਰਾਂ ਜਿਵੇਂ ਮੈਂ ਐਰਿਕਾ ਤੋਂ ਉਸ ਬਾਰੇ ਕੁਝ ਸੁਣਿਆ ਹੀ ਨਹੀਂ। ਫਿਰ ਉਹ ਇਹ ਆਖ ਕੇ ਹਣੀ ਅਸੀਂ ਆਏ 10 ਮਿੰਟ ਵਿੱਚ ਐਰਿਕਾ ਦੇ ਸਾਹਮਣੇ ਹੀ ਮੈਨੂੰ ਦੂਸਰੀ ਮੰਜ਼ਿਲ ਤੇ ਆਪਣੇ ਬਿਸਤਰੇ ਉੱਤੇ ਲੈ ਗਿਆ। ਐਰਿਕਾ ਦੇ ਹੇਠਾਂ ਹੋਣ ਦੇ ਅਹਿਸਾਸ ਵਿੱਚ ਮੈਂ ਲਿਪਟੀ ਰਹੀ। ਉਸਨੇ ਮੈਨੂੰ ਆਪਣੇ ਬੱਚਿਆਂ ਦੇ ਆਉਣ ਤੋਂ ਪਹਿਲਾਂ ਘਰੋਂ ਤੋਰ ਦੇਣਾ ਸੀ। ਉਸ ਵਕਤ ਮੇਰੇ ਜ਼ਿਹਨ ਵਿੱਚ ਐਰਿਕਾ ਹੀ ਰਹੀ। ਉਸ ਤੋਂ ਬਾਅਦ ਉਹ ਜਦੋਂ ਮੈਨੂੰ ਆਪਣੇ ਘਰ ਤੋਂ ਬਾਹਰ ਛੱਡਣ ਆਇਆ ਤਦ ਉਹਨੇ ਮੈਨੂੰ ਇਹ ਆਖਿਆ ਕਿ ਤੂੰ ਠੀਕ ਹੈ? ਮੈਂ ਕਿਹਾ ਨਹੀਂ, ਮੇਰੀ ਸਿਹਤ ਠੀਕ ਨਹੀਂ ਸੀ। ਮਤਲਬ ਮੈਂ ਝੂਠ ਬੋਲਿਆ। ਫਿਰ ਬੜੇ ਆਦਰ ਨਾਲ ਉਹਨੇ ਮੈਨੂੰ ਗੱਲ੍ਹ ਤੇ ਚੁੰਮਿਆ, ਟੈਕਸੀ ਸੱਦੀ, ਡਰਾਈਵਰ ਨੂੰ ਪੈਸੇ ਦਿੱਤੇ ਤੇ ਟਿਪ ਦਿੱਤੀ ਤੇ ਮੈਨੂੰ ਅਲਵਿਦਾ ਕਰਕੇ ਵਾਪਸ ਆਪਣੇ ਘਰ ਅੰਦਰ ਚਲਿਆ ਗਿਆ। ਘਰ ਆ ਕੇ ਮੈਂ ਘੰਟਾ ਭਰ ਨਹਾਤੀ ਤੇ ਫਿਰ ਆਪਣੇ ਬਿਸਤਰ ਵਿੱਚ ਪੈ ਕੇ ਸਾਰੀ ਘਟਨਾ ਨੂੰ ਵਿਚਾਰਦੀ ਰਹੀ। ਐਰਿਕਾ ਦੀਆਂ ਗੱਲਾਂ ਯਾਦ ਕਰਕੇ ਮੇਰਾ ਮਨ ਬਹੁਤ ਉਦਾਸ ਹੋ ਗਿਆ। ਮੈਂ ਕਾਇਲ ਨੂੰ ਹੁਣ ਜਵਾਬ ਦੇ ਦੇਣਾ ਹੈ ਪੱਕਾ। ਇਹ ਉਸ ਨਾਲ ਮੇਰੀ ਆਖਰੀ ਮੁਲਾਕਾਤ ਸਮਝ ਕਮਲ। ਇਹ ਮੇਰੇ ਲਈ ਬਹੁਤ ਅਸਹਿ ਹੈ ਕਿ ਐਰਿਕਾ ਦੇ ਦੁੱਖ ਬਾਰੇ ਜਾਣ ਕੇ ਵੀ ਮੈਂ ਪੈਸੇ ਖਾਤਰ ਕਾਇਲ ਨੂੰ ਖੁਸ਼ ਕਰਦੀ ਰਹਾਂ। ਕਮਲ, ਇਹ ਕੰਮ ਹੀ ਮੇਰੇ ਲਈ ਅਸਹਿ ਹੈ। ਕਮਲ, ਹੁਣ ਤੂੰ ਮੈਨੂੰ ਯਾਦ ਆਉਂਦਾ ਰਹਿਣਾ ਹੈ। ਇਹ ਆਖ ਕੇ ਉਹ ਕਮਲ ਦੀ ਗੋਦ ਵਿੱਚ ਲੁਟਕ ਗਈ। ਕਮਲ ਨੇ ਉਸਦੇ ਵਾਲ ਸਵਾਰੇ ਤੇ ਉਸਦੇ ਚਿਹਰੇ ਨੂੰ ਪਲੋਸਿਆ। ਉਹਨੇ ਵੇਖਿਆ ਕਿ ਟਰੀਨਾ ਰੋਣ ਲੱਗ ਪਈ ਸੀ। ਉਹ ਉਸ ਨੂੰ ਹੌਸਲਾ ਦੇਣ ਲੱਗ ਪਿਆ। ਕੁਝ ਅਟਕ ਕੇ ਟਰੀਨਾ ਨੇ ਤਰਲਾ ਲੈ ਕੇ ਕਮਲ ਨੂੰ ਆਖਿਆ, ਕਮਲ ਤੂੰ ਮੈਨੂੰ ਕੱਢ ਲੈ ਇਸ ਦਲਦਲ ਵਿੱਚੋਂ, ਮੈਂ ਤੇਰੇ ਨਾਲ ਹਾਂ। ਕਮਲ ਨੇ ਉਸ ਨੂੰ ਕੁੱਟਿਆ। ਕੁਝ ਪਲ ਉਹ ਉਸੇ ਤਰ੍ਹਾਂ ਉਸ ਦੀ ਗੋਦ ਵਿੱਚ ਪਈ ਰਹੀ। ਕਾਫੀ ਦੇਰ ਬਾਅਦ ਕਮਲ ਨੇ ਵੇਖਿਆ ਕਿ ਉਹ ਘੁਰਾੜੇ ਮਾਰਨ ਲੱਗ ਪਈ ਸੀ। ਇਸ ਵਾਰ ਵੀ ਟਰੀਨਾ ਕਮਲ ਕੋਲ ਕਈ ਦਿਨ ਰਹੀ। ਉਹ ਰੋਜ਼ ਉਸ ਨਾਲ ਕਾਸਮੈਟਿਕ ਸਟੋਰ ਖੋਲ੍ਹਣ ਦੀਆਂ ਸਕੀਮਾਂ ਕਰਦੀ ਰਹੀ। ਕਮਲ ਉਸ ਨੂੰ ਇਸ ਬਾਰੇ ਬਹੁਤ ਹੱਲਾਸ਼ੇਰੀ ਦਿੰਦਾ ਰਿਹਾ। ਟਰੀਨਾ ਹਮੇਸ਼ਾ ਵਾਂਗ ਕਮਲ ਦੇ ਕਮਰੇ ਤੇ ਰਸੋਈ ਨੂੰ ਸੰਵਾਰਦੀ ਰਹੀ ਤੇ ਉਸ ਨੂੰ ਇਸ ਬਾਰੇ ਫਿਰ ਭਾਸ਼ਣ ਦਿੰਦੀ ਰਹੀ। ਕਮਲ ਉਸ ਦੀਆਂ ਮਿੱਠੀਆਂ ਝਿੜਕਾਂ ਸੁਣ ਕੇ ਆਖਦਾ, ਤੂੰ ਠੀਕ ਆਖ ਰਹੀ ਹੈ, ਹੁਣ ਮੈਂ ਖਿਆਲ ਰੱਖਿਆ ਕਰਾਂਗਾ। ਤੇ ਫਿਰ ਉਹ ਆਪ ਟਰੀਨਾ ਨਾਲ ਕੰਮ ਕਰਵਾਉਣ ਲੱਗ ਪੈਂਦਾ। ਜਦੋਂ ਟਰੀਨਾ ਨੇ ਉਸ ਦੀ ਖੁੱਲ੍ਹੀ ਅਲਮਾਰੀ, ਜੋ ਕਮਲ ਤੋਂ ਖੁੱਲ੍ਹੀ ਰਹਿ ਗਈ ਸੀ, ਵੱਲ ਨਜ਼ਰ ਮਾਰੀ ਤਦ ਉਸ ਦਾ ਮੂੰਹ ਅੱਡਿਆ ਹੀ ਰਹਿ ਗਿਆ ਤੇ ਫਿਰ ਕਮਲ ਵੱਲ ਵੇਖਦਿਆਂ ਉਸ ਦੇ ਚਿਹਰੇ ਉੱਤੇ ਇੱਕ ਵੱਡੀ ਮੁਸਕਰਾਹਟ ਫੈਲ ਗਈ। ਅਲਮਾਰੀ ਵਿੱਚ ਸਜੇ ਹੋਏ ਬੁੱਤਾਂ ਤੇ ਚਿੱਤਰਾਂ ਨੂੰ ਉਹ ਕਾਫੀ ਦੇਰ ਤੱਕ ਇੱਕ ਟੇਕ ਲਾ ਕੇ ਵੇਖਦੀ ਰਹੀ। ਫਿਰ ਕੋਲ ਖੜ੍ਹੇ ਕਮਲ ਨੂੰ ਜੱਫੀ ਪਾ ਕੇ ਉਹ ਬੋਲੀ, ਕਮਲ, ਆਹ ਖਜ਼ਾਨੇ ਬਾਰੇ ਤੂੰ ਮੈਨੂੰ ਕਦੇ ਦੱਸਿਆ ਹੀ ਨਹੀਂ। ਵੇਖ ਤੂੰ ਮੇਰਾ ਚਿੱਤਰ ਬਣਾਇਆ, ਆਹ ਸਿਸਲੀ ਦਾ ਵੀ ਚਿੱਤਰ ਬਣਾਇਆ, ਆਹ ਘੁੱਗੀਆਂ ਵੇਖ ਕਿੰਨੀਆਂ ਸੋਹਣੀਆਂ। ਇਹ ਕਿਤੇ ਤੇਰੀ ਮਾਂ ਤਾਂ ਨਹੀਂ? ਤੂੰ ਕਦੇ ਮੈਨੂੰ ਇਹ ਕਲਾ ਭਰੀਆਂ ਫਿਗਰੀਨ ਤੇ ਚਿੱਤਰ ਵਿਖਾਏ ਨਹੀਂ, ਕਿਉਂ? ਫਿਰ ਉਹਨੇ ਬੋਲਣਾ ਜਾਰੀ ਰੱਖਿਆ, ਇਹ ਕੰਮ ਤੂੰ ਜਾਰੀ ਰੱਖ, ਤੇਰੇ ਹੱਥ ਵਿੱਚ ਕਲਾ ਹੈ, ਇਸ ਨੂੰ ਹੋਰ ਵਕਤ ਦੇ ਤੂੰ ਕਮਲ। ਜਦੋਂ ਤੂੰ ਇਕੱਲਾ ਹੁੰਦਾ ਤਾਂ ਤੂੰ ਆਪਣੇ ਆਪ ਨੂੰ ਇਸ ਕੰਮ ਵਿੱਚ ਰੁਝਾ ਕੇ ਰੱਖ।
ਮੈਂ ਇਹਨਾਂ ਬਾਰੇ ਤੈਨੂੰ ਦੱਸਣਾ ਸੀ। ਇਹਨਾਂ ਵਿੱਚੋਂ ਦੋ ਮੈਂ ਤੈਨੂੰ ਵੀ ਦੇਣੀਆਂ ਸਨ, ਪਰ ਜ਼ਰਾ ਝਿਜਕ ਗਿਆ। ਇਹ ਮੈਂ ਤੈਨੂੰ ਮਿਲਣ ਤੋਂ ਬਾਅਦ ਬਣਾਉਣੇ ਸ਼ੁਰੂ ਕੀਤੇ ਹਨ। ਤੈਨੂੰ ਵੀ ਇਹੋ ਮੈਂ ਸਲਾਹ ਦੇਵਾਂਗਾ ਕਿ ਤੂੰ ਵੀ ਚਿੱਤਰ ਬਣਾਉਣੇ ਨਾ ਛੱਡ। ਕੁਝ ਬਣਾਇਆ ਕਰ ਟਰੀਨਾ, ਤੂੰ ਵੀ ਆਪਣੇ ਅੰਦਰਲੇ ਕਲਾਕਾਰ ਨੂੰ ਜਗਾ, ਕਮਲ ਨੇ ਕਿਹਾ। ਹਾਂ, ਮੈਂ ਕੋਸ਼ਿਸ਼ ਕਰਾਂਗੀ। ਮੈਂ ਤਾਂ ਤੇਰਾ ਚਿੱਤਰ ਬਣਾਵਾਂਗੀ ਸਭ ਤੋਂ ਪਹਿਲਾਂ। ਆਪਾਂ ਜ਼ਰਾ ਸੈੱਟ ਹੋ ਜਾਈਏ, ਫਿਰ ਇਸ ਕੰਮ ਲਈ ਹਰ ਦਿਨ ਵਿੱਚੋਂ ਆਪਾਂ ਦੋਨੋਂ ਕੁਝ ਵਕਤ ਕੱਢਿਆ ਕਰਾਂਗੇ। ਹੁਣ ਬਣੀ ਨਾ ਗੱਲ ਟਰੀਨਾ? ਹੁਣ ਮੈਨੂੰ ਹੌਸਲਾ ਹੋਇਆ ਕਿ ਸਾਥਣ ਚਿੱਤਰਕਾਰ ਮੇਰੇ ਸੰਗ ਆਪਣੇ ਗੁਣ ਨੂੰ ਉਭਾਰੇਗੀ। ਇਸ ਵਾਰ ਟਰੀਨਾ ਦੀ ਗੱਲ ਨੂੰ ਘੁੱਟਦਿਆਂ ਕਮਲ ਨੇ ਕਿਹਾ। ਉਹ ਉਸ ਵੱਲ ਵੇਖ ਕੇ ਖੁੱਲ੍ਹ ਕੇ ਮੁਸਕਰਾਈ। ਉਸ ਨੂੰ ਬਹੁਤ ਵਾਰ ਇੰਜ ਹੀ ਲੱਗਣ ਲੱਗ ਪੈਂਦਾ ਜਿਵੇਂ ਟਰੀਨਾ ਨੂੰ ਉਸ ਨਾਲ ਬਹੁਤ ਲਗਾਅ ਹੋ ਗਿਆ ਹੋਵੇ, ਪਰ ਟਰੀਨਾ ਨੇ ਕਦੇ ਉਸ ਨੂੰ ਆਪਣੇ ਇਸ ਅਹਿਸਾਸ ਬਾਰੇ ਨਹੀਂ ਸੀ ਕਿਹਾ ਕਿ ਕਮਲ, ਤੇਰੇ ਨਾਲ ਮੈਨੂੰ ਪਿਆਰ ਹੋ ਗਿਆ। ਫਿਰ ਉਹ ਖੁਦ ਹੀ ਸੋਚਦਾ, ਮੈਂ ਕਿਹੜਾ ਕਦੇ ਇਸ ਨੂੰ ਆਖਿਆ ਕਿ ਮੈਂ ਇਸ ਦੇ ਕਿਸੇ ਗਾਹਕ ਨਾਲ ਜਾਣ ਉੱਤੇ ਕਈ ਵਾਰ ਬੜਾ ਤੰਗ ਹੋ ਜਾਂਦਾ ਤੇ ਕਈ ਵਾਰ ਮੈਂ ਬਹੁਤ ਫਿਕਰ ਵਿੱਚ ਪੈ ਜਾਂਦਾ। ਜਿਵੇਂ ਮੇਰੇ ਵਿੱਚ ਆਪਣੇ ਮਨ ਦੀ ਗੱਲ ਕਹਿਣ ਦੀ ਝਿਜਕ ਹੈ, ਇਸ ਵਿੱਚ ਵੀ ਝਿਜਕ ਜ਼ਰੂਰ ਹੋਵੇਗੀ, ਪਰ ਮੇਰਾ ਦਿਲ ਸਿਸਲੀ ਵੱਲ ਵੀ ਕਿਉਂ ਚਲੇ ਜਾਂਦਾ ਕਦੇ-ਕਦੇ, ਜਦ ਕਿ ਟਰੀਨਾ ਨੂੰ ਆਪਣੇ ਨਾਲ ਜੁੜਨ ਦਾ ਅਹਿਸਾਸ ਮੈਨੂੰ ਹੋ ਰਿਹਾ। ਫਿਰ ਸਿਸਲੀ ਕਿਤੇ ਦੂਰ ਹੈ ਤੇ ਟਰੀਨਾ ਮੇਰੇ ਕੋਲ ਹੈ। ਨਾਲੇ ਇਹ ਵੀ ਸੱਚ ਹੈ ਕਿ ਸਿਸਲੀ ਤਾਂ ਟਰੀਨਾ ਜਿੰਨੀ ਮੇਰੇ ਨੇੜੇ ਵੀ ਨਹੀਂ ਹੈ। ਟਰੀਨਾ ਜਿੰਨੀ ਨੇੜੇ ਆ ਕੇ ਸਿਸਲੀ ਪਤਾ ਨਹੀਂ ਮੇਰੇ ਨਾਲ ਕਿੰਜ ਦਾ ਵਤੀਰਾ ਕਰੇ। ਇੰਜ ਕਮਲ ਸੋਚਦਾ ਰਹਿੰਦਾ, ਪਰ ਟਰੀਨਾ ਨੂੰ ਉਹ ਇਹਨਾਂ ਸੋਚਾਂ ਬਾਰੇ ਕੁਝ ਵੀ ਦੱਸ ਨਾ ਪਾਉਂਦਾ। ਟਰੀਨਾ ਦੀ ਸੰਗਤ ਵਿੱਚ ਉਹ ਜ਼ਰਾ ਜਿੰਨਾ ਵੀ ਇਕੱਲਾ ਮਹਿਸੂਸ ਨਹੀਂ ਸੀ ਕਰਦਾ। ਜਦੋਂ ਵੀ ਟਰੀਨਾ ਉਸ ਕੋਲ ਆ ਕੇ ਠਹਿਰਦੀ ਤਦ ਉਹ ਇਕੱਠੇ ਗਰੋਸਰੀ ਖਰੀਦਦੇ, ਪਿਕਚਰ ਵੇਖਣ ਜਾਂਦੇ ਤੇ ਕਈ ਵਾਰ ਬਾਹਰ ਰੈਸਟੋਰੈਂਟ ਵਿੱਚ ਵੀ ਖਾਣ ਚਲੇ ਜਾਂਦੇ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।